ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਅੱਜ ਦੇ ਵਲੋਗ 'ਚ ਸਵਾਗਤ ਹੈ ਤੁਹਾਡਾ। ਤੇ ਇੱਕ ਨਾ ਮੈਸੇਜ ਆਇਆ ਸੀ ਭੈਣ ਦਾ ਵੀ ਧਾਗੇ ਨਾਲ ਜਿਹੜੀਆਂ ਚੋਣਾਂ ਪੈਂਦੀਆਂ ਨਾ, ਧਾਗਾ ਖਿੱਚ ਕੇ ਉਹ ਵੀਡੀਓ ਬਣਾਓ, ਉਹ ਚੋਣਾਂ ਪਾ ਕੇ ਵਿਖਾਓ, ਧਾਗਾ ਖਿੱਚ ਕੇ ਪਾਉਣੀਆਂ ਦੱਸੋ ਵੀ ਧਾਗਾ ਖਿੱਚ ਕੇ ਚੋਣਾਂ ਕਿਵੇਂ ਪਾਈਦੀਆਂ। ਉਹ ਤੁਹਾਨੂੰ ਅੱਜ ਚੋਣਾਂ ਪਾ ਕੇ ਵਿਖਾਵਾਂਗੇ। ਤੇ ਕਾਫੀ ਦਿਨ ਹੋ ਗਏ ਮੈਸੇਜ ਆਇਆ ਸੀ ਭੈਣ ਦਾ, ਪਰ ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ। ਹੁਣ ਆਪਣੀ ਆ ਜਿਵੇਂ ਬੈਲਟ ਤਿਆਰ ਹੋ ਗਈ ਹੈ, ਬੈਲਟ 'ਤੇ ਆਪਾਂ ਨਿਸ਼ਾਨ ਲਾ ਲੈਣੇ ਜਿਵੇਂ ਵੀ ਤੁਸੀਂ ਲਾਉਂਦੇ ਹੋ। ਕਈ ਤਾਂ ਇੱਥੇ ਹਾਫ 'ਤੇ ਲਾ ਦਿੰਦੇ ਆ ਚੌਰਸ ਕਰਕੇ ਇਸ ਤਰ੍ਹਾਂ, ਪਰ ਮੈਂ ਇੱਧਰੋਂ 2.5 ਇੰਚ ਛੱਡ ਕੇ, ਦੋਵਾਂ ਸਾਈਡਾਂ ਤੋਂ 2.5 2.5 ਇੰਚ ਛੱਡ ਕੇ ਤੇ ਟੱਕ ਲਾਉਣੀ ਹੁੰਦੀ ਹਾਂ। ਦੋਵਾਂ ਸਾਈਡਾਂ ਤੋਂ 2.5 2.5 ਇੰਚ ਛੱਡ ਕੇ ਫਿਰ ਟੱਕ ਲਾਈਦੇ, ਤੇ ਕਿਉਂਕਿ ਫਿਰ ਚੋਣਾਂ ਨਾ ਬਾਹਰ ਨੂੰ ਨਹੀਂ ਜਾਂਦੀਆਂ। ਇਸ ਤਰ੍ਹਾਂ 2.5 ਇੰਚ ਇੱਧਰਲੀ ਸਾਈਡ ਤੋਂ ਛੱਡ ਦੇਣਾ, 2.5 ਇੱਧਰੋਂ ਛੱਡ ਦੇਣਾ, ਤੇ ਇੰਨੀ ਇੰਨੀ ਜਗ੍ਹਾ 'ਤੇ ਆਪਣੀਆਂ ਚੋਣਾਂ ਪੈ ਜਾਣਗੀਆਂ। ਜਿਹੜੀ ਆਪਣੀ ਆਹ ਵਾਲੀ ਜਗ੍ਹਾ ਬਚ ਜੂਗੀ ਨਾ, ਇਹ ਫਿਰ ਚੋਣਾਂ ਸਾਈਡ 'ਤੇ ਨਹੀਂ ਨਿਕਲਦੀਆਂ ਜਿਹੜੀਆਂ ਨਿਕਲਦੀਆਂ। ਤੇ ਆਪਾਂ ਹੁਣ ਤੁਹਾਨੂੰ ਚੋਣਾਂ ਪਾ ਕੇ ਵਿਖਾਵਾਂਗੇ ਧਾਗਾ ਖਿੱਚ ਕੇ। ਇੱਥੇ ਆਪਾਂ ਟੱਕ ਲਾ ਲੈਣੇ ਆ ਤੇ ਇੰਨੀ ਇੰਨੀ ਜਗ੍ਹਾ 'ਤੇ ਆਪਣੀਆਂ ਚੋਣਾਂ ਪੈਣੀਆਂ। ਉਸੇ ਤਰ੍ਹਾਂ ਹੀ ਆਪਾਂ ਸਲਵਾਰ 'ਤੇ ਵੀ ਨਿਸ਼ਾਨ ਲਾ ਲੈਣੇ ਆ, ਜਿੱਥੋਂ ਤੱਕ ਆਪਣੀ ਬੈਲਟ 'ਤੇ ਚੋਣਾਂ ਪੈਣੀਆਂ ਉੱਥੋਂ ਤੱਕ ਆਪਾਂ ਪਿੱਛੋਂ ਜਿਹੜੀ ਆਪਣੀ ਪਿਛਲੀ ਸਾਈਡ ਆਹ ਵਾਲੀ, ਇਹ ਜਿਹੜੀ ਜੁੜਨੀ ਹੈ ਨਾਲ ਆਪਣੀ, ਜਿਹਦੇ 'ਤੇ ਚੋਣਾਂ ਨਹੀਂ ਪੈਣੀਆਂ, ਇੱਥੇ ਆਪਾਂ ਟੱਕ ਲਾ ਕੇ ਤੇ ਇਸ ਤਰ੍ਹਾਂ ਹੀ ਆਪਾਂ ਸਲਵਾਰ ਨਾਲ ਮਿਣ ਕੇ ਟੱਕ ਲਾ ਲੈਣਾ। ਤੁਹਾਨੂੰ ਲਾ ਕੇ ਵਿਖਾਉਂਦੇ ਆ। ਆਹ ਵੇਖੋ, ਜਿਵੇਂ ਆ ਆਪਣੇ ਨਿਸ਼ਾਨ ਲੱਗ ਗਿਆ, ਇੱਥੇ ਟੱਕ ਲਾਉਣੇ ਆ ਆਪਾਂ ਪਹਿਲਾਂ। ਹਾਂਜੀ, ਆਹ ਵੇਖੋ, ਜਿਵੇਂ ਆਪਾਂ ਨਿਸ਼ਾਨ ਲਾਇਆ ਸੀ ਨਾ, ਇੱਥੇ ਟੱਕ ਲਾ ਦੇਣਾ ਆਪਾਂ ਐਵੇਂ ਇਸ ਤਰ੍ਹਾਂ। ਫਿਰ ਆਪਾਂ ਨੂੰ ਪਤਾ ਰਹੂਗਾ ਵੀ ਇੱਥੋਂ ਤੱਕ ਆਪਾਂ ਚੋਣਾਂ ਪਾਉਣੀਆਂ। ਤੇ ਇਹ ਇਸੇ ਤਰ੍ਹਾਂ ਆਪਣੀ ਹੁਣ ਜਿਵੇਂ ਆਹ ਸਲਵਾਰ ਏ, ਇਹ ਵਾਲੀਆਂ ਬੈਕ ਵਾਲੀਆਂ ਦੋਵੇਂ ਚੋਣਾਂ ਮੈਂ ਪਾ ਲਈਆਂ ਨੇ। ਇੱਥੋਂ ਆਪਾਂ ਮਿਣ ਲੈਣਾ ਹੁਣ, ਇੱਥੋਂ ਮਿਣ ਕੇ ਆਪਾਂ ਨਿਸ਼ਾਨ ਲਾ ਦਾਂਗੇ, ਟੱਕ ਲਾ ਦਾਂਗੇ। ਆਹ ਵੇਖੋ, ਜਿਵੇਂ ਬੈਕ ਸਾਈਡ ਦਾ ਆਸਣ ਆ ਗਿਆ ਆਪਣਾ, ਇੱਥੋਂ ਮਿਣ ਲੈਣਾ ਆਪਾਂ ਟੱਕ ਤੱਕ, ਉੱਥੋਂ ਤੱਕ ਆਪਾਂ ਟੱਕ ਲਾ ਦੇਣਾ ਸਲਵਾਰ 'ਤੇ ਵੀ, ਫਿਰ ਉੱਥੋਂ ਤੱਕ ਆਪਾਂ ਚੋਣਾਂ ਪਾਵਾਂਗੇ। ਦੇਖੋ, ਇੱਥੇ ਰੱਖ ਕੇ ਨਾ ਬਿਲਕੁਲ ਸਿਰੇ 'ਤੇ ਚੋਣਾਂ ਦੇ ਵਿਚਾਲੇ, ਤੇ ਇੱਧਰੋਂ ਆਪਾਂ ਇੱਥੇ ਰੱਖ ਕੇ ਇੱਥੇ ਟੱਕ ਲਾ ਦਾਂਗੇ ਆਪਾਂ ਜਿਹੜਾ, ਕਿਉਂਕਿ ਫਿਰ ਇੱਥੋਂ ਤੱਕ ਆਪਣੀਆਂ ਚੋਣਾਂ ਪੈਣਗੀਆਂ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਸਲਵਾਰ ਨੂੰ ਇਸ ਤਰ੍ਹਾਂ ਫੋਲਡ ਕਰਕੇ ਨਾ, ਇਸ ਤਰ੍ਹਾਂ ਦੂਜੇ ਬੰਨੇ ਵੀ ਨਿਸ਼ਾਨ ਲਾ ਲੈਂਦੇ ਹਾਂ ਆਪਾਂ ਇਹਨੂੰ। ਇਹ ਦੇਖੋ, ਹੁਣ ਆਪਾਂ ਇੱਥੇ ਵੀ ਨਿਸ਼ਾਨ ਟੱਕ ਲਾ ਲੈਣਾ। ਇੱਥੇ ਵੀ ਟੱਕ ਲਾ ਕੇ ਹੁਣ ਆਪਾਂ ਨੂੰ ਪਤਾ ਰਹੂਗਾ ਵੀ ਇੱਧਰਲੇ ਬੰਨੇ ਆਪਣੇ ਇੰਨੇ ਕੱਪੜੇ 'ਚ ਚੋਣਾਂ ਪੈਣੀਆਂ ਦੋਵਾਂ ਸਾਈਡਾਂ 'ਤੇ। ਇੱਥੇ ਆਪਾਂ ਚੋਣਾਂ ਤੁਹਾਨੂੰ ਪਾ ਕੇ ਵਿਖਾਉਣੇ ਆ ਧਾਗਾ ਖਿੱਚ ਕੇ ਕਿਵੇਂ ਪਾਈ ਦੀਆਂ।
ਹਾਂਜੀ, ਤੇ ਵੇਖੋ ਆਪਾਂ ਹੁਣ ਨਾ ਇਹ ਜਿੱਥੋਂ ਆਪਾਂ ਚੋਣਾਂ ਪਾਉਣੀਆਂ ਸ਼ੁਰੂ ਕਰਨੀਆਂ ਅਗਲੇ ਆਸਣ ਤੋਂ, ਇੱਥੋਂ ਆਪਾਂ ਇੱਥੇ ਰੱਖ ਲਿਆ ਤੇ ਇਹਨੂੰ ਨਾ ਬਖਾ ਬਿਲਕੁਲ ਆਪਾਂ ਪੂਰਾ ਫੁੱਲ ਵੱਡਾ ਕਰ ਦੇਣਾ, ਪੂਰੇ ਫੁੱਲ ਬਖੇ ਵੱਡੇ ਤੇ ਆਪਾਂ ਇਹ ਆਪਾਂ ਸੀ ਇਹਦੀ ਜਿਹੜੀ ਇਹ ਸੀਨ ਹੈ ਨਾ, ਉੱਥੋਂ ਤੱਕ ਲਾਵਾਂਗੇ ਜਿੱਥੋਂ ਤੱਕ ਆਪਾਂ ਟੱਕ ਲਾਇਆ ਉੱਥੋਂ ਤੱਕ ਇੱਕ ਸੀਨ ਲਾ ਕੇ ਫਿਰ ਆਪਾਂ ਇੱਕ ਹੋਰ ਸੀਨ ਲਾਵਾਂਗੇ। ਤੁਹਾਨੂੰ ਸੀਨ ਲਾ ਕੇ ਵਿਖਾਉਣੇ ਆ। ਇਹਨੂੰ ਫੁੱਲ ਬਖਾ ਵੱਡਾ ਕਰ ਲੈਣਾ ਆਪਾਂ ਪਹਿਲੋਂ, ਫਿਰ ਇਹਦੇ ਉੱਤੇ ਆਪਾਂ ਇਹ ਸੀਨ ਲਾਉਣੀ ਹੈ। ਅਤੇ ਜਿਹੜੇ ਆ ਧਾਗੇ ਆ ਥੋੜ੍ਹੇ ਜਿਹੇ ਵਧਵੇਂ ਰੱਖ ਲੈਣੇ ਆ ਤੁਸੀਂ, ਕਿਉਂਕਿ ਇਹਦੇ ਨਾਲ ਆਪਾਂ ਧਾਗਾ ਖਿੱਚਾਂਗੇ ਫਿਰ ਹੀ ਚੋਣਾਂ ਪੈਣੀਆਂ। ਇਹ ਥੋੜ੍ਹੇ ਜਿਹੇ ਵੱਧ ਵੱਡੇ ਰੱਖਣੇ ਆ ਤੁਸੀਂ, ਥੋੜ੍ਹੇ ਵੱਡੇ ਰੱਖਣੇ ਆ, ਛੋਟੇ ਨਹੀਂ ਰੱਖਣੇ। ਅਤੇ ਹੁਣ ਆਪਾਂ ਇਹਦੇ 'ਤੇ ਆਪਾਂ ਫੁੱਲ ਬਖਾ ਵੱਡਾ ਕਰਕੇ ਅਤੇ ਇਹਦੇ 'ਤੇ ਆਪਾਂ ਹੁਣ ਇੱਕ ਇੱਥੇ ਸਿਉਣ ਲਾਉਣੇ ਆ, ਫਿਰ ਇੱਕ ਹੋਰ ਲਾਉਣੀ, ਦੋ ਸਿਉਣਾ ਲਾਵਾਂਗੇ, ਫਿਰ ਇਹਦੀਆਂ ਆਪਾਂ ਚੋਣਾਂ ਪਾ ਕੇ ਵਿਖਾਉਣੇ ਤੁਹਾਨੂੰ। ਹਾਂਜੀ, ਵੇਖੋ ਆਪਾਂ ਐਵੇਂ ਨਾ ਸਿਉਣ ਲਾ ਲਈ ਇੱਕ। ਅਤੇ ਹੁਣ ਇਹ ਵੀਡੀਓ ਮੈਂ ਨਾ ਤੁਹਾਨੂੰ ਵਿਖਾਉਣ ਵਾਸਤੇ ਹੀ ਬਣਾਈ ਹੈ, ਕਿਉਂਕਿ ਉਹ ਭੈਣ ਦਾ ਮੈਸੇਜ ਆਇਆ ਸੀ ਅਤੇ ਚੋਣਾਂ ਵੈਸੇ ਮੈਂ ਦੂਸਰੀ ਤਰ੍ਹਾਂ ਹੀ ਪਾਉਣੀਆਂ ਨੇ, ਅਤੇ ਮੈਂ ਵਿਖਾਉਣ ਵਾਸਤੇ ਤੁਹਾਨੂੰ ਵੀਡੀਓ ਬਣਾ ਲਈ। ਅਤੇ ਵੇਖੋ ਹੁਣ ਆਪਾਂ ਜਿਹੜੇ ਆ ਧਾਗੇ ਛੱਡੇ ਆ ਨਾ, ਇਹਨਾਂ ਨੂੰ ਖਿੱਚ ਕੇ ਅਤੇ ਆਪਾਂ ਨੂੰ ਐ ਪੋਲਾ ਪੋਲਾ ਬਰਾਬਰ ਕਰ ਲੈਣਾ ਇਹਨਾਂ ਨੂੰ, ਜਿੰਨੀਆਂ ਵੀ ਆਪਾਂ ਨੂੰ ਜਿੰਨੀ ਜਿੰਨੀ ਆਪਾਂ ਨੂੰ ਜਗ੍ਹਾ ਚਾਹੀਦੀ ਹੈ। ਜਿਵੇਂ ਵੀ ਮਤਲਬ ਇਹਦਾ ਵੇਖੋ, ਜਿਵੇਂ ਆਪਣੀ ਬੈਲਟ ਜਿੰਨੇ ਤੱਕ ਆਪਣਾ ਜੇ ਆਹ ਟੱਕ ਕੇ ਓਨੇ ਤੱਕ ਆਪਾਂ ਇਹਨਾਂ ਨੂੰ ਕਰ ਲੈਣਾ। ਵੇਖੋ ਇਸ ਤਰ੍ਹਾਂ ਐਵੇਂ ਰੱਖ ਕੇ ਨਾ ਇਹਨੂੰ ਐਵੇਂ ਐਵੇਂ ਕਰਕੇ ਨਾਲ ਨਾਲ ਸੰਘਣੀਆਂ ਓਨੀਆਂ ਕਰੀ ਜਾਓ ਜਿੰਨਾ ਆਪਣਾ ਇਹਨਾਂ ਨੂੰ ਖਿਲਾਰ ਕੇ ਐਵੇਂ ਜਿੱਥੋਂ ਤੱਕ ਟੱਕ ਆਵੇ ਆਪਾਂ ਉੱਥੋਂ ਤੱਕ ਫਿਰ ਉਵੇਂ ਉੱਥੋਂ ਤੱਕ ਇਹਨਾਂ ਨੂੰ ਕਰ ਲੈਣਾ। ਓਨਾ ਇਕੱਠਾ ਕਰਕੇ ਅਤੇ ਫਿਰ ਆਪਾਂ ਇਹਨੂੰ ਬੈਲਟ ਨਾਲ ਜੋੜ ਦੇਣਾ। ਵੇਖੋ ਇਸ ਤਰ੍ਹਾਂ। ਇਹ ਇੱਕ ਧਿਆਨ ਰੱਖਣਾ, ਜਿਹੜਾ ਧਾਗਾ ਆਪਾਂ ਜਿਹੜੀ ਸਿਉਣ ਲਾਈ ਉਹ ਧਾਗਾ ਨਹੀਂ ਟੁੱਟਣਾ ਚਾਹੀਦਾ, ਕਿਉਂਕਿ ਉਹ ਧਿਆਨ ਨਾਲ ਕਰਨਾ ਤੁਸੀਂ ਇਸ ਤਰ੍ਹਾਂ ਹੱਥਾਂ ਨਾਲ ਹੌਲੀ ਹੌਲੀ ਐਵੇਂ ਇੱਕੋ ਬਰਾਬਰ ਕਰ ਲੈਣੀਆਂ ਚੋਣਾਂ ਤੁਸੀਂ। ਇੱਕੋ ਬਰਾਬਰ ਚੋਣਾਂ ਕਰਕੇ ਅਤੇ ਇਹਦੇ ਟੱਕ ਦੇ ਬਰਾਬਰ ਆਪਾਂ ਕਰ ਲੈਣਾ ਇਸ ਤਰ੍ਹਾਂ। ਵੇਖੋ ਜਿਵੇਂ ਹੁਣ ਮੇਰਾ ਆਉਣ ਡਿਆ ਨਾ, ਆਹ ਵੇਖੋ ਇਸ ਤਰ੍ਹਾਂ। ਅਤੇ ਐਵੇਂ ਹੀ ਰੱਖ ਕੇ ਆਪਾਂ ਇਸ ਤਰ੍ਹਾਂ ਇਹਦੇ 'ਤੇ ਸੀਨ ਲਾ ਦੇਣੀ ਇਸ ਤਰ੍ਹਾਂ ਐਵੇਂ, ਆਹ ਦੇਖੋ। ਅਤੇ ਇਸ ਤਰ੍ਹਾਂ ਆਪਣੀਆਂ ਚੋਣਾਂ ਆ ਜਾਣਗੀਆਂ। ਇੱਥੇ ਐਵੇਂ ਹੀ ਇਹਨਾਂ ਨੂੰ ਕੁਛ ਨਹੀਂ ਕਰਨਾ, ਬਸ ਐਵੇਂ ਪੋਲਾ ਹੱਥ ਰੱਖ ਕੇ ਇਹਦੇ ਉੱਤੇ ਉੱਤੇ ਸੀਨ ਲਾ ਦੇਣੀ ਇਸੇ ਤਰ੍ਹਾਂ, ਕਿਉਂਕਿ ਕਸਟਮਰ ਦੀ ਸਲਵਾਰ ਹੈ। ਜੇ ਮੇਰੀ ਕੋਈ ਹੋਈ ਨਾ ਸਲਵਾਰ ਤਾਂ ਮੈਂ ਤੁਹਾਨੂੰ ਪੂਰੀ ਸਟਿਚਿੰਗ ਵੀ ਕਰਕੇ ਵਿਖਾ ਦੂੰਗੀ। ਅਤੇ ਇਹ ਦੂਸਰੀ ਤਰ੍ਹਾਂ ਹੀ ਚੋਣਾਂ ਪਾਉਣੀਆਂ ਮੈਂ। ਅਤੇ ਇਸੇ ਤਰ੍ਹਾਂ ਵੇਖੋ ਹੁਣ ਇਹਨੂੰ ਐਵੇਂ ਕਰ ਲੈਣਾ, ਪੋਲੇ ਪੋਲੇ ਹੱਥਾਂ ਨਾਲ ਬਰਾਬਰ ਕਰ ਲਓ ਚੋਣਾਂ ਨੂੰ। ਚੋਣਾਂ ਨੂੰ ਬਰਾਬਰ ਕਰਕੇ ਫਿਰ ਇਹਨੂੰ ਤੁਸੀਂ ਮਸ਼ੀਨ ਦੇ ਪੈਰ ਥੱਲੇ ਰੱਖ ਕੇ ਨਾ ਬਿਲਕੁਲ ਬਸ ਐਵੇਂ ਸੀਨ ਲਾਈ ਜਾਣੀ ਪੋਲੀ ਪੋਲੀ ਉੱਤੇ, ਕੁਛ ਨਹੀਂ ਕਰਨਾ, ਹਿਲਾਉਣਾ ਨਹੀਂ ਇਹਨੂੰ, ਬਸ ਇਸੇ ਤਰ੍ਹਾਂ ਹੀ ਰੱਖ ਕੇ ਐਵੇਂ ਬਸ ਕੱਪੜਾ ਸਿੱਧਾ ਕਰਕੇ ਇਸ ਤਰ੍ਹਾਂ ਤੁਸੀਂ ਸੀਨ ਲਾ ਦੇਣੀ ਅਤੇ ਇਹ ਇੱਕਦਮ ਸਹੀ ਆਉਣਗੀਆਂ ਤੁਹਾਡੀਆਂ ਚੋਣਾਂ। ਅਤੇ ਬਹੁਤ ਹੀ ਸੌਖੀਆਂ ਨੇ, ਕਿਉਂਕਿ ਫਰਾਕਾਂ ਫਰੂਕਾਂ 'ਤੇ ਆਪਾਂ ਇਸੇ ਤਰ੍ਹਾਂ ਹੀ ਪਾਉਂਦੇ ਹਾਂ।
ਤੇ ਇਵੇਂ ਧਾਗਾ ਖਿੱਚ ਕੇ ਆਪਾਂ ਚੋਣਾਂ ਪਾ ਸਕਦੇ ਹਾਂ। ਤੇ ਇਹਨਾਂ ਨੂੰ ਹੱਥਾਂ ਨਾਲ ਐਂ ਪਹਿਲੋਂ ਨਾ ਬਰਾਬਰ ਕਰ ਲਓ, ਬਰਾਬਰ ਕਰਕੇ ਤੇ ਆਪਣੀ ਬੈਲਟ ਦੇ ਬਰਾਬਰ ਕਰਕੇ ਤੇ ਫਿਰ ਇਹਨੂੰ ਆਪਾਂ ਤੁਸੀਂ ਇਹ ਦੋਵਾਂ ਬੰਨਿਓ ਐਵੇਂ ਚੋਣਾਂ ਪਾਉਣੀਆਂ। ਤੁਸੀਂ ਜਿਵੇਂ ਇੱਧਰ ਆਪਾਂ ਇੱਕ ਐਵੇਂ ਸੀਨ ਲਾਈ ਹੈ ਨਾ, ਦੂਸਰੇ ਬੰਨੇ ਵੀ ਐਵੇਂ ਸੀਨ ਲਾ ਕੇ ਤੇ ਚੋਣਾਂ ਬਰਾਬਰ ਕਰਕੇ ਇਸੇ ਤਰ੍ਹਾਂ ਹੀ ਦੂਸਰੇ ਬੰਨੇ ਪੈਣੀ ਤੇ ਬਾਅਦ 'ਚ ਆਪਾਂ ਬੈਲਟ ਜੋੜ ਦੇਣੀ ਨਾਲ ਬਸ। ਤੇ ਇਹਨੂੰ ਉੱਪਰਲੇ ਬੰਨੇ ਐਵੇਂ ਚੋਣਾਂ ਵਾਲੇ ਪਾਸੇ ਨੂੰ ਉੱਪਰ ਰੱਖੋ, ਬੈਲਟ ਨੀਚੇ ਰੱਖੋ ਤੇ ਇਸੇ ਤਰ੍ਹਾਂ ਹੀ ਉੱਤੇ ਸੀਨ ਲਾਉਂਦੇ ਜਾਓ ਬਸ ਐਵੇਂ। ਤੇ ਇੱਕਦਮ ਵਧੀਆ ਆਉਂਦੀ ਹੈ। ਤੇ ਬਸ ਬਰਾਬਰ ਕਰ ਲਓ ਤੁਸੀਂ, ਜਿੰਨੇ ਵੀ ਟੱਕ ਤੇ ਆਉਂਦੀਆਂ ਨਾ ਤੁਹਾਡੀਆਂ ਚੋਣਾਂ, ਉਹਦੇ ਬਰਾਬਰ ਕਰ ਲਓ ਪਹਿਲਾਂ। ਬਰਾਬਰ ਕਰਕੇ ਤੇ ਫਿਰ ਉੱਥੇ ਟਿਕਾ ਕੇ ਉਹਨੂੰ ਤੇ ਉੱਤੋਂ ਸੀਨ ਲਾ ਦਿਓ। ਇਹ ਸੀ ਅੱਜ ਦੀ ਵੀਡੀਓ। ਧਾਗਾ ਖਿੱਚ ਕੇ ਜਿਹੜੀਆਂ ਚੋਣਾਂ ਪਾਈ ਦੀਆਂ ਇਸੇ ਤਰ੍ਹਾਂ ਹੀ ਪਾਈ ਦੀਆਂ। ਬਸ ਇੰਨਾ ਧਿਆਨ ਰੱਖਣਾ ਜਿਹੜਾ ਧਾਗਾ ਆਪਣਾ ਇਹ ਟੁੱਟਣਾ ਨਹੀਂ ਚਾਹੀਦਾ। ਜੇ ਟੁੱਟ ਗਿਆ ਤੇ ਫਿਰ ਤੁਹਾਡਾ ਨਹੀਂ, ਫਿਰ ਦੁਬਾਰਾ ਹੀ ਆਪਾਂ ਨੂੰ ਸੀਨ ਲਾਉਣੀ ਪਊਗੀ ਇਹ ਸਾਰੀ। ਧਾਗੇ ਦਾ ਧਿਆਨ ਰੱਖਣਾ, ਧਾਗਾ ਨਾ ਟੁੱਟੇ। ਜਦੋਂ ਆਪਾਂ ਚੋਣਾਂ ਵੀ ਐਵੇਂ ਕਰਦੇ ਹਾਂ ਵੱਧ ਘੱਟ, ਉਦੋਂ ਵੀ ਨਾ ਟੁੱਟੇ, ਹੌਲੀ ਹੌਲੀ ਪਿਆਰ ਨਾਲ ਕਰਨਾ ਇਹਨੂੰ। ਤੇ ਇਹ ਸੀ ਅੱਜ ਦੀ ਵੀਡੀਓ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇਹ ਕਮੈਂਟ ਕਾਫੀ ਦਿਨਾਂ ਦਾ ਆਇਆ ਸੀ ਤੇ ਅੱਜ ਮੈਂ ਇਹ ਵੀਡੀਓ ਬਣਾਈ ਹੈ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਵੀ ਜ਼ਰੂਰ ਦੱਸਿਓ।